ਸਪੈਕਟਰਮ ਦੀ ਨਿਲਾਮੀ ਤੋਂ ਬਾਅਦ ਹੁਣ ਟੈਲੀਕਾਮ ਕੰਪਨੀਆਂ ਜਿਹੜੀਆਂ ਉਹ ਦਰਾਂ ਵਧਾਉਣ ਦੀ ਤਿਆਰੀ ਕਰ ਰਹੀਆਂ ਨੇ। ਮਾਹਰਾਂ ਮੁਤਾਬਕ ਜੁਲਾਈ ਤੋਂ ਰੇਟਾਂ ਦੇ ਵਿੱਚ 15 ਤੋਂ 20 ਫੀਸਦੀ ਤੱਕ ਵਾਧਾ ਜਿਹੜਾ ਉਹ ਹੋ ਸਕਦਾ ਹੈ, ਜਿਸ ਕਾਰਨ ਮੋਬਾਈਲ ਦੀ ਵਰਤੋਂ ਮਹਿੰਗੀ ਹੋ ਜਾਵੇਗੀ। ਟੈਲੀਕਾਮ ਕੰਪਨੀਆਂ ਵੀ ਹੈਡਲਾਈਨ ਟੈਰਿਫ ਵਧਾ ਸਕਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਇਹ ਵਾਧਾ ਪ੍ਰੀਪੇਡ ਅਤੇ ਪੋਸਟਪੇਡ ਦੋਵਾਂ ਦੇ ਵਿੱਚ ਜਿਹੜਾ ਉਹ ਦੇਖਿਆ ਜਾ ਸਕਦਾ ਹੈ। ਨਿਲਾਮੀ ਦੇ ਵਿੱਚ ਕੰਪਨੀਆਂ ਨੇ 11,340 ਕਰੋੜ ਰੁਪਈਆ ਜਿਹੜੇ ਉਹ ਖਰਚ ਕੀਤੇ ਹਨ ਅਤੇ ਹੁਣ ਉਹ ਇਸ ਖਰਚੇ ਦੀ ਵਸੂਲੀ ਸ਼ੁਰੂ ਕਰ ਸਕਦੀਆਂ ਨੇ। ਹੈਡਲਾਈਨ ਟੈਰਿਫ ਆਖਰੀ ਵਾਰ ਦਸੰਬਰ 2021 ਦੇ ਵਿੱਚ ਵਧਾਇਆ ਗਿਆ ਸੀ। ਉਦੋਂ ਤੋਂ ਕੰਪਨੀਆਂ ਨੇ ਸਿਰਫ ਆਪਣੇ ਬੇਸ ਪੈਕ ਨੂੰ ਜਿਹੜਾ ਉਹ ਵਧਾਇਆ ਸੀ। ਕਿਹਾ ਜਾ ਰਿਹਾ ਹੈ ਕਿ ਭਾਰਤੀ ਏਅਰਟੈਲ ਸਭ ਤੋਂ ਪਹਿਲੇ ਵਾਧੇ ਦਾ ਜਿਹੜਾ ਉਹ ਐਲਾਨ ਕਰ ਸਕਦੀ ਹੈ। ਐਕਸਿਸ ਕੈਪੀਟਲ ਦੇ ਕਾਰਜਕਾਰੀ ਨਿਰਦੇਸ਼ਕ ਗੌਰਵ ਮਲਹੋਤਰਾ ਦਾ ਕਹਿਣਾ ਹੈ ਕਿ ਟੈਲੀਕਾਮ ਕੰਪਨੀਆਂ ਦੇ ਟੈਰਿਫ ਦਰਾਂ ਨੂੰ ਵਧਾਉਣ ਦਾ ਜਿਹੜਾ ਅਸਰ ਹੈ, ਉਹਨਾਂ ਦੇ ਸ਼ੇਅਰਾਂ ਤੇ ਦੇਖਿਆ ਜਾ ਸਕਦਾ। ਉਹਨਾਂ ਮੁਤਾਬਕ ਭਾਰਤੀ ਏਅਰਟੈਲ ਦੇ ਸ਼ੇਅਰ ਆਉਣ ਵਾਲੇ ਸਮੇਂ ਦੇ ਵਿੱਚ 1534 ਰੁਪਏ ਦੇ ਟੀਚੇ ਨੂੰ ਜਿਹੜਾ ਉਹ ਛੂਹ ਸਕਦੇ ਹਨ ਤੇ ਅਜਿਹੀ ਸਥਿਤੀ ਦੇ ਵਿੱਚ ਰਿਲਾਇੰਸ ਦੇ ਸ਼ੇਅਰਾਂ ਦੇ ਵਿੱਚ ਵੀ ਇਹ ਦੇਖਣ ਨੂੰ ਮਿਲੇਗੀ ਤੇ ਉਹੀ ਜਲਦ ਹੀ 3500 ਜਿਹੜੇ 12 ਰੁਪਏ ਦੇ ਟੀਚੇ ਨੂੰ ਕੀਮਤ ਨੂੰ ਜਿਹੜੀ ਆ ਉਹਦੀ ਉਹ ਛੂਹਦਾ ਨਜ਼ਰ ਆਵੇਗਾ। ਸਰਕਾਰ ਨੇ ਸਪੈਕਟਰਮ ਨਿਲਾਮੀ ਦੇ ਲਈ ਰਾਖਵੀਂ ਕੀਮਤ 96,238 ਕਰੋੜ ਰੁਪਏ ਰੱਖੀ ਸੀ, ਪਰ ਦੂਜੇ ਦਿਨ ਨਿਲਾਮੀ ਖਤਮ ਹੋਣ ਤੱਕ ਸਰਕਾਰ ਨੂੰ ਸਿਰਫ 11,340.78 ਕਰੋੜ ਰੁਪਏ ਦੀਆਂ ਹੀ ਬੋਲੀ ਜਿਹੜੀ ਆ ਉਹ ਮਿਲ ਸਕੀ ਸੀ। ਤਿੰਨੋਂ ਟੈਲੀਕਾਮ ਕੰਪਨੀਆਂ ਨੇ 141.4 ਮੈਗਾਹਰਟਜ਼ ਸਪੈਕਟਰਮ ਹੀ ਖਰੀਦਿਆ ਤੇ ਮੋਬਾਈਲ ਸਪੈਕਟਰਮ ਦੀ ਜਿਹੜੀ ਨਿਲਾਮੀ ਆ ਉਹ ਮੰਗਲਵਾਰ ਨੂੰ ਸ਼ੁਰੂ ਹੋਈ। ਅਗਲੇ ਦਿਨ ਬੁੱਧਵਾਰ ਨੂੰ ਸਵੇਰੇ 10 ਵਜੇ ਜਦੋਂ ਨਿਲਾਮੀ ਸ਼ੁਰੂ ਹੋਈ ਤਾਂ ਕੁਝ ਹੀ ਘੰਟਿਆਂ ਦੇ ਵਿੱਚ ਜਿਹੜੀ ਇਹ ਸਮਾਪਤ ਹੋ ਗਈ। ਇਹਨਾਂ 2 ਦਿਨਾਂ ਦੀ ਨਿਲਾਮੀ ਦੀ ਪ੍ਰਕਿਰਿਆ ਦੇ ਵਿੱਚ ਸਪੈਕਟਰਮ ਖਰੀਦਣ ਦੇ ਵਿੱਚ ਭਾਰਤੀ ਏਅਰਟੈਲ ਸਭ ਤੋਂ ਅੱਗੇ ਰਹੀ ਹੈ ਤੇ ਇਸ ਨੇ ਕੁੱਲ 6856.76 ਕਰੋੜ ਰੁਪਏ ਦਾ ਜਿਹੜਾ ਸਪੈਕਟਰਮ ਉਹ ਖਰੀਦਿਆ, ਜਦੋਂ ਕਿ ਦੇਸ਼ ਦੀ ਸਭ ਤੋਂ ਵੱਡੀ ਟੈਲੀਕਾਮ ਕੰਪਨੀ ਰਿਲਾਇੰਸ ਜੀਓ ਨੇ ਸਪੈਕਟਰਮ ਦੇ ਲਈ 973.62 ਕਰੋੜ ਰੁਪਏ ਜਿਹੜਾ ਉਹ ਬੋਲੀ ਲਗਾਈ ਸੀ, ਜਦਕਿ ਵੋਡਾਫੋਨ ਆਈਡੀਆ ਨੇ ਲਗਭਗ 3510.4 ਕਰੋੜ ਰੁਪਏ ਦੇ ਸਪੈਕਟਰਮ ਦੇ ਲਈ ਬੋਲੀ ਲਗਾਈ। ਕੁੱਲ ਮਿਲਾ ਕੇ ਭਾਰਤ ਸਰਕਾਰ ਨੂੰ ਜਿਹੜੀ ਹੈ ਇਸ ਸਪੈਕਟਰਮ ਦੀ ਨਿਲਾਮੀ ਤੋਂ ਕੁੱਲ 11,340.78 ਕਰੋੜ ਰੁਪਏ ਦੀ ਜਿਹੜੀ ਆ ਉਹ ਕਮਾਈ ਹੋਈ ਆ। ਸਰਕਾਰ ਨੂੰ ਸਪੈਕਟਰਮ ਨਿਲਾਮੀ 96,238 ਕਰੋੜ ਰੁਪਏ ਮਿਲਣ ਦੀ ਉਮੀਦ ਸੀ, ਪਰ ਇਹ ਸਿਰਫ 12% ਹੀ ਜਿਹੜੀ ਹੈ ਇਹਨਾਂ ਨੂੰ ਮਿਲੀ ਹੈ।